ਘੜੀ ਲਾਗੇ।
ਚੱਲ ਮੈਂ ਕਰਦਾ ਭਲਾ ਵੇਖਦਾ।
ਆਹ।
ਕੀ ਹੋਇਆ ਮੇਰੇ ਪੁੱਤ ਨੂੰ?
ਬੁਖਾਰ ਹੋ ਗਿਆ।
ਬੁਖਾਰ ਹੋ ਗਿਆ ਮੇਰੀ ਧੀ ਨੂੰ?
ਪਾਪਾ।
ਹਾਂ।
ਜੋ ਮੰਮਾ ਹੁੰਦੇ ਸੀਗੇ, ਉਹ ਜੋ ਮੈਨੂੰ ਬੁਖਾਰ ਹੁੰਦਾ ਹੁੰਦਾ ਸੀ, ਮੰਮਾ ਤੇ ਮੇਰੇ ਲਾਗੇ ਬੈਠੇ ਰਹਿੰਦਾ ਸੀਗਾ ਆਪਣੀ ਗੋਦੀ ਵਿੱਚ ਮੇਰਾ ਸਿਰ ਰੱਖ ਕੇ।
ਹੂੰ।
ਜੇ ਮੈਂ ਦਾਦੀ ਬਣ ਗਿਆ, ਦਾਦੀ ਅੰਮਾ ਕਹਿੰਦੇ ਮੈਂ ਕੰਮ ਕਰਨਾ ਵਾ।
ਬਾਊ, ਜਦੋਂ ਮੰਮਾ ਤੇ ਦਾਦੀ ਤੇਰੇ ਲਾਗੇ ਬਹਿ ਜਾਂਦੇ ਤਾਂ ਕੰਮ ਦਾਦੀ ਅੰਮਾ ਕਰ ਲੈਂਦੇ ਹੁੰਦੇ ਸੀ ਨਾ। ਹੁਣ ਤੇ ਸਾਰਾ ਕੰਮ ਫਿਰ ਦਾਦੀ ਅੰਮਾ ਨੂੰ ਕਰਨਾ ਪੈਣਾ ਨਾ।
ਹਾਂ, ਪਰ ਉਹ ਮੇਰਾ ਸਿਰ ਵੀ ਘੁੱਟ ਕੇ ਦੇਣ ਡੇ ਸੀ ਅੱਜ।
ਨਹੀਂ, ਦਾਦੀ ਅੰਮਾ ਚੰਗੀ ਹੈ, ਦਾਦੀ ਅੰਮਾ ਮਾੜੀ ਥੋੜੀ ਆ ਪੁੱਤ। ਉਹਨੇ ਘਰ ਦਾ ਵੀ ਕੰਮ ਕਰਨਾ ਨਾ। ਕੀ ਖਾਣਾ ਮੇਰੀ ਧੀ ਨੇ?
ਮੇਰਾ ਕੱਖ ਨਹੀਂ ਖਾਣ ਨੂੰ ਜੀ ਕਰਨ ਡਿਆ।
ਜਿਹੜੀ ਸਕੂਲੇ ਰੋਟੀ ਖੜੀ ਖਾਧੀ ਸੀ?
ਨਹੀਂ।
ਹੂੰ, ਉਹ ਕਿਉਂ ਨਹੀਂ ਖਾਧੀ?
ਜੀ ਅੱਧੀ ਖਾਧੀ ਸੀਗੀ।
ਹੂੰ, ਤਾਂ ਹੀ ਤੂੰ ਖਾਂਦੀ ਤੇ ਹੈ ਨਹੀਂ ਤੂੰ। ਜਿਹੜੀਆਂ ਮੈਗੀਆਂ ਬਣਾ ਬਣਾ ਕੇ ਖਾਂਦੀ ਹੈ ਨਾ, ਕੁਰਕੁਰੇ, ਲੇਜ, ਉਹ ਤੋਂ ਉਹ ਥੋੜੀ ਚੰਗੇ ਆ।
ਹਾਂ।
ਹੂੰ, ਫਲ ਖਾਇਆ ਕਰ, ਫਰੂਟ ਖਾਇਆ ਕਰ।
ਮੈਂ ਖਾਂਦੀ ਆ ਉਹ ਵੀ।
ਕਿੰਨਾ ਚਿਰ ਹੋ ਗਿਆ ਦਵਾਈ ਲਈ ਨੂੰ?
ਥੋੜਾ ਟਾਈਮ ਹੀ ਹੋਇਆ ਅਜੇ ਤੇ।
ਹੂੰ, ਜਾ ਮੜ ਖਾ ਨਬਜ਼ ਆਪਣੀ ਆਇਓ ਖਾ, ਪੈ ਜਾਣਾ ਫਰਕ। ਗਲਾ ਗੁਲਾ ਤਾਂ ਨਹੀਂ ਖਰਾਬ?
ਨਹੀਂ।
ਹੂੰ, ਗੜੇ ਪਏ ਨਾ, ਤੂੰ ਫਿਰਦੀ ਵੀ ਨੰਗੇ ਪੈਰੀ ਰਹੀ ਆ ਬਾਹਰ।
ਹਾਂ।
ਕਿ ਪੜ੍ਹਾਈ ਦੀ ਟੈਨਸ਼ਨ ਨਹੀਂ ਕੋਈ?
ਨਹੀਂ।
ਹੂੰ, ਖਿਚੜੀ ਖਾਣੀ ਆ?
ਨਹੀਂ, ਜੀ ਨਹੀਂ ਕਰਨ ਡਿਆ ਕੁੱਖ ਵੀ ਖਾਣ ਨੂੰ।
ਨਹੀਂ, ਦਾਦੀ ਮੈਨੂੰ ਕਹਿੰਦਾ ਪਤਲੀ ਪਤਲੀ ਜਿਹੀ ਖਿਚੜੀ ਬਣਾ ਦੇ, ਖਾ ਲਾ।
ਮੇਰਾ ਢਿੱਡ ਹੀ ਭਰਿਆ ਏਦਾਂ ਲੱਗਦਾ ਜਿੱਦਾਂ।
ਉੱਦਾਂ ਹੀ ਆ, ਬੁਖਾਰ ਕਰਕੇ ਤੈਨੂੰ ਲੱਗਦਾ, ਪਰ ਖਾ ਲਾ ਥੋੜ੍ਹੀ ਜਿਹੀ ਖਿਚੜੀ, ਚੰਗਾ?
ਠੀਕ ਆ।
ਮੈਂ ਕਹਿੰਦਾ ਤੇਰੀ ਦਾਦੀ ਮੈਨੂੰ ਖਿਚੜੀ ਬਣਾ, ਠੀਕ ਆ? ਚੱਲ ਮੇਰੀ ਧੀ, ਰੈਸਟ ਕਰ ਲਾ, ਠੀਕ ਆ?
ਹੂੰ।
ਮੰਮੀ ਨੂੰ ਨਹੀਂ ਯਾਦ ਕਰਨਾ, ਮੈਂ ਇੱਥੇ ਹੈਗਾ ਵਾ ਨਾ।
ਹਾਂ।
ਠੀਕ ਆ?
ਹੂੰ।
ਆਹ, ਐਵੇਂ ਮਾਂ ਆਪਣੀ ਨੂੰ ਇੰਨਾ ਜਾ ਮਰੀਆਂ ਨੂੰ ਨਹੀਂ ਯਾਦ ਕਰੀਦਾ ਹੋਈਦਾ ਇੰਨਾ।
ਠੀਕ ਆ।
ਆਹੋ, ਤੂੰ ਹਰ ਵੇਲੇ ਆਪਣੀ ਮਾਂ ਨੂੰ ਯਾਦ ਕਰਦੀ ਰਹਿੰਦੀ।
ਮੰਮਾ ਦੀ ਯਾਦ ਹੀ ਬੜੀ ਆਉਂਦੀ ਆ, ਪਿਆਰ ਹੀ ਬੜਾ ਕਰਦੇ ਸੀਗੇ ਤੇ।
ਕੋਈ ਗੱਲ ਨਹੀਂ ਪੁੱਤ, ਫੇਰ ਕੀ ਹੋ ਗਿਆ? ਮੈਂ ਹੈਗਾ ਵਾ ਨਾ।
ਹੂੰ।
ਵਾਹਿਗੁਰੂ, ਚੱਲ ਕਰ ਲੈ ਰੈਸਟ। ਮੈਂ ਕਹਿੰਦਾ ਦਾਦੀ ਅੰਮਾ ਨੂੰ ਖਿਚੜੀ ਬਣਾਦੀ, ਖਿਚੜੀ ਖਾ ਲਈ, ਚੰਗਾ?
ਠੀਕ।
ਆਹ।
ਮਾਤਾ, ਉਹਨੂੰ ਬਣਾ ਦੇ ਖਿਚੜੀ ਪਤਲੀ ਜੀ ਸਮਰੀਤ ਨੂੰ।
ਮੈਂ ਤਾਂ ਪੁੱਛ ਕੇ ਆਈ, ਆਂਦੀ ਨਹੀਂ ਖਾਣੀ।
ਉਹ ਆਂਦੀ ਤਾਂ ਹੈਗੀ, ਚੱਲ ਥੋੜੀ ਜਿਹੀ ਖਾਧੂ, ਕਹਿੰਦੀ ਰੋਟੀ ਸਕੂਲੇ ਵੀ ਨਹੀਂ ਨਾ ਖਾਧੀ ਉਹਨੇ।
ਸਕੂਲੇ ਵੀ ਨਹੀਂ ਖਾਧੀ?
ਉਹ ਨਹੀਂ, ਜਿਹੜਾ ਟਿਫਨ ਪੈਕ ਕਰਕੇ ਉਹ ਵਾਪਸ ਆ ਕੇ ਕਹਿੰਦੀ ਮੈਂ ਥੋੜੀ ਜਿਹੀ ਖਾਧੀ ਹੈ, ਤੇ ਮੈਂ ਟਿਫਨ ਵੇਖਿਆ ਤਾਂ ਟਿਫਨ 'ਚ ਰੋਟੀ ਉੱਦਾਂ ਹੀ ਆ, ਖਾਧੀ ਨਹੀਂ ਉਹਨੇ।
ਦੱਸ, ਚੜਿਆ ਇਹਨੂੰ ਬੁਖਾਰ ਉੱਥੇ ਹੀ ਆ।
ਆਹੋ।
ਇੱਕ ਟੈਨਸ਼ਨ ਬੜੀ ਲੈਂਦੀ, ਟੈਨਸ਼ਨ ਤਾਂ ਹੁਣ ਮੈਨੂੰ ਵੀ ਬੜੀ ਆ। ਮੈਂ ਹੁਣ ਕੀ ਕਰਾਂ ਨਿਆਣੀ ਨੂੰ, ਹੁਣ ਕੀ ਆਖੀਏ?
ਚੱਲ ਟੈਨਸ਼ਨ ਤੇ ਹੈਗੀ ਆ, ਹੁਣ ਮਾਂ ਆਪਣੀ ਨੂੰ ਬੜਾ ਯਾਦ ਕਰਦੀ ਹੈ।
ਉਹੀ ਮਾਂ ਦੀ ਟੈਨਸ਼ਨ ਵਾਂਗੇ ਜੇ ਉਹਨੂੰ ਆ ਤੇ ਸਾਨੂੰ ਕਿਹੜੀ ਘਾਟ ਉਹਦੀ ਨੀ ਗੀ ਹੈਗੀ ਪੁੱਤ, ਕੀ ਕਰੀਏ ਹੁਣ ਅਸੀਂ?
ਉਹ ਤੇ ਹੈਗੀ ਆ, ਹੁਣ ਕੀ ਕਰਾਂ।
ਆਹ।
ਚੱਲ ਤੂੰ ਬਣਾ ਖਿਚੜੀ, ਪਤਲੀ ਜਿਹੀ ਖਿਚੜੀ ਬਣਾ ਕੇ ਨਾ ਤੇ ਖਵਾ ਦੇ ਉਹਨੂੰ ਹੈ, ਤੇ ਘੜੀ ਬਹਿ ਜੀ ਉਹਦੇ ਲਾਗੇ।
ਚੱਲ ਫਿਰ ਮੈਂ ਚੰਗਾ ਰੋਟੀਆਂ ਚੰਗਾ, ਰੋਟੀਆਂ ਫਿਰ ਮੈਂ ਪਕਾਉਂਦੀ, ਖਿਚੜੀ ਰੋਟੀਆਂ ਰਹਿਣ ਦਿੰਦੀ ਹਜੇ, ਪਹਿਲਾਂ ਫਿਰ ਮੈਂ ਖਿਚੜੀ ਬਣਾਉਂਦਾ।
ਆਹ ਪਹਿਲਾਂ ਆਹ ਖਿਚੜੀ ਬਣਾ ਦੇ ਉਹਨੂੰ ਪਹਿਲਾਂ।
ਚੰਗਾ।
ਆਹ ਬਣਾ ਦੇ। ਕੁੜੀ ਦੇ ਆਪਣੀ ਮਾਂ ਨੂੰ ਬਹੁਤਾ ਹੀ ਯਾਦ ਕਰਦੀ ਹੈ, ਯਾਦ ਕਰ ਕਰਕੇ ਬੁਖਾਰ ਚੜਾ ਲੈਂਦੀ ਹੈ। ਬਥੇਰਾ ਸਮਝਾਈਦਾ ਵੀ ਇੰਨਾ ਯਾਦ ਨਹੀਂ ਕਰੀਦਾ, ਜਿਹੜੀਆਂ ਮਰ ਜਾਂਦੀਆਂ ਕਿਹੜੀਆਂ ਵਾਪਸ ਮੁੜਦੀਆਂ। ਕਹਿੰਦੀ ਹੈ ਮੰਮੀ ਮੇਰੇ ਸਿਰਹਾਣੇ ਬੈਠੀ ਰਹਿੰਦੀ। ਕੀ ਕਰਾਂ, ਕੁੜੀ ਪਿਸਦੀ ਜਾਂਦੀ ਚਾਰੇ ਪਾਸੇ। ਇੱਕ ਤੇ ਜੀ ਕਰਦਾ ਜਿਹੜਾ ਭਲਵਾਨ ਕਹਿੰਦਾ ਰਿਸ਼ਤੇ ਲੋਕ ਕਰ ਹੀ ਲਈਏ, ਫੇਰ ਸੋਚਦਾ ਵੀ ਨਹੀਂ, ਮਤਰਈ ਮਤਰਈ ਹੁੰਦੀ ਆ, ਜੇ ਇਹ ਨਾ ਹੋਏ ਕੁੜੀ ਨੂੰ ਹੋਰ ਤੰਗ ਕਰਦੇ। ਮਾਤਾ ਕੋਲ ਵੀ ਕਿਹੜਾ ਕੰਮ ਹੁੰਦਾ ਵਾ, ਉਹ ਵੀ ਖਿੱਚਦੀ ਰਹਿੰਦੀ ਚਾਰੇ ਪਾਸੇ। ਜੇ ਨਹੀਂ ਕੰਮ ਹੁੰਦਾ ਤਾਂ ਫੇਰ ਖਿੱਚਦੀ ਆ ਉਹ। ਕਹਿੰਦਾ ਤੇ ਹੈਗਾ ਟੰਗੀ ਆ ਜਨਾਨੀ ਇਹ, ਤਲਾਕ ਹੋਇਆ ਉਹਦਾ, ਨਿਆਣਾ ਕੋਈ ਨਹੀਂ। ਹੋ ਸਕਦਾ ਜਿਹਦੇ ਆਪਣੀ ਕੋਈ ਔਲਾਦ ਨਹੀਂ, ਇਹ ਨਾਲ ਚੰਗਾ ਹੀ ਵਰਤਾਓ ਕਰੇ। ਚਲੋ ਦੇਖਦੇ ਹਾਂ ਵੀ ਕੀ ਕਰਨਾ ਕੀ ਨਹੀਂ ਕਰਨਾ।
ਆਏ ਨਿਆਣੇ ਵੀ ਮਾਵਾਂ ਹੀ ਸਾਂਭਦੀਆਂ ਵਾ, ਤੈਨੂੰ ਕਿੱਥੋਂ ਬੁਖਾਰ ਚੜ ਗਿਆ? ਨਾ ਜੇ ਤੇ ਮੈਂ ਚੌਂਕੇ 'ਚ ਕੰਮ ਕਰਨ ਜਾਂਦੀ ਆ ਤੇ ਫੇਰ ਭੱਜ ਕੇ ਆਉਣੀ, ਮੇਰਾ ਧਿਆਨ ਇਹ ਤੇਰੇ ਵਿੱਚ ਹੀ ਆ। ਤੇ ਕੁੜੀਏ ਕੀ ਕਰਾਂ ਮੈਂ, ਬੁਖਾਰ ਚੜ ਜਾਣਾ ਤਾਂ ਮਾਂ ਤੇਰੀ ਨੇ ਕਿਤੇ ਤੇਰਾ ਵਸਾਹ ਨਹੀਂ ਖਾਂਦੀ ਹੁੰਦੀ।
ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ੍ਰੀ ਅਕਾਲ, ਆ ਜਾ ਬਹਿ ਜਾ ਮਨਪ੍ਰੀਤ।
ਕੀ ਗੱਲ ਹੋਈ ਦਿਨ?
ਇਹਨੂੰ ਬੁਖਾਰ ਜਿਹਾ ਹੀ ਹੋ ਗਿਆ ਵਾ।
ਆਹੋ, ਇਹ ਤੇ ਤਪਣ ਹੀ ਬੜਾ ਡਈ ਆ।
ਬੁਖਾਰ ਹੋ ਗਿਆ, ਸਕੂਲੋਂ ਆਈ ਆ ਤੇ ਰੋਟੀ ਪਾਣੀ ਵੀ ਨਹੀਂ ਖਾਧਾ।
ਅੱਛਾ।
ਉਹ ਵੇਖ ਕੇ ਗਿਆ ਈ ਉਹ ਪਿਓ ਇਹਦਾ, ਆਂਦਾ ਟਿਫਨ 'ਚ ਓਦਾਂ ਹੀ ਪਈ ਆ ਰੋਟੀ।
ਹਾਂ।
ਤੇ ਜੇ ਹੁਣ ਮੈਂ ਥੋੜੀ ਜਿਹੀ ਖਿਚੜੀ ਬਣਾ ਕੇ ਤੇ ਇਹਨੂੰ ਖਵਾਲ ਕੇ ਹਟੀ ਆ, ਤੇ ਚੌਂਕਾ ਭਾਂਡਾ ਵੀ ਅਜੇ ਕਰਨ ਵਾਲਾ ਵਾ ਮਨਪ੍ਰੀਤ। ਜੇ ਮੈਂ ਚੌਂਕੇ 'ਚ ਜਾਂਦੀ ਆ ਤੇ ਭੱਜ ਕੇ ਫੇਰ ਇਹਦੇ ਵੱਲ ਆਉਣੀ ਆ।
ਬੁੱਢੇ ਬੰਦੇ ਲਈ ਤੇ ਬੜਾ ਔਖਾ ਹੋ ਜਾਂਦਾ ਵਾ ਨਿਆਣਾ ਸਾਂਭਣਾ।
ਬੜਾ ਔਖਾ ਗਾ।
ਮਾਵਾਂ ਕੋਈ ਸੰਭਲਦੇ ਆ ਨਿਆਣੇ, ਦਾਦੀਆਂ ਲਈ ਤੇ
ਮਾਵਾਂ ਹੀ ਸਾਂਭਦੀਆਂ ਈ ਓ। ਮਾਵਾਂ ਨੂੰ ਨਾ, ਮੈਂ ਤਾਂ ਨਹੀਂ ਉਹਨੂੰ ਨਾ ਕੁਛ ਹੁੰਦਾ, ਮੈਨੂੰ ਹੀ ਹੋ ਜਾਂਦਾ।
ਹੂੰ।
ਤੇ ਆਪਣੇ ਬੱਚਾ ਤੇ ਸਾਂਭਦੀ ਧੀ ਆਪਣੀ।
ਚਲੋ ਆਂਟੀ ਜੀ, ਹੁਣ ਨਾ ਤੁਸੀਂ ਏਦਾਂ ਕਿਹਾ ਕਰੋ, ਹੁਣ ਮੁੜ ਕੁੜ ਕੇ ਤੁਸੀਂ ਵੇਖਣਾ ਵਾ ਇਹਨੂੰ।
ਕੀ ਕਰਾਂ ਮੈਂ, ਮੇਰਾ ਤੇ ਆਪਣਾ ਨਹੀਂ ਜੀ ਲੱਗਦਾ।
ਹੂੰ।
ਮੈਂ ਨਿਆਣੀ ਨੂੰ ਵੀ ਝਿੜਕਦੀ ਰਹਿੰਦੀ ਆ, ਮੇਰੇ ਕੋਲ ਵੀ ਨਹੀਂ ਕੁਛ ਹੁੰਦਾ। ਝਿੜਕਦੀ ਰਹਿੰਦੀ ਆ ਵੀ ਕੁੜੀਏ ਤੂੰ ਆਹ ਕਰ ਲੈ, ਚੱਲ ਤੈਨੂੰ ਜਾਚ ਆਊਗੀ।
ਹੂੰ।
ਤੇ ਕੀ ਕਰਾਂ ਮੈਂ, ਮੈਂ ਬੜੀ ਔਖੀ ਹੋ ਗਈ ਆ ਮਨਪ੍ਰੀਤ।
ਮੈਂ ਤੇ ਆਪ ਵੇਖਣ ਡਈ ਆ ਵੀ ਕੁੜੀ ਦਾ ਤੇ ਬਹੁਤਾ ਔਖਾ ਵਾ ਤੇ ਵਿਚਾਰੀ ਦਾ।
ਹੂੰ ਹੂੰ ਸੌਂ ਗਈ ਆ ਜਾ। ਹਾਂ, ਹੈ ਵੀ ਨਿਆਣੀ ਆ ਅਜੇ।
ਹੂੰ।
ਤਰਸ ਵੀ ਮੈਨੂੰ ਬੜਾ ਆਉਂਦਾ ਈ ਓ, ਉਹਨੇ ਬੜਾ ਦੁੱਖ ਵੀ ਆਉਂਦਾ ਵਾ। ਫੇਰ ਮੈਂ ਇਹਨੂੰ ਆਖ ਦਿੰਦੀ ਆ ਵੀ ਚੱਲ ਆਹ ਕੰਮ ਕਰ, ਤੈਨੂੰ ਜਾਚ ਆਊਗੀ।
ਪਰ ਆਂਟੀ ਜੀ, ਕੀ ਏਡੇ ਕੁ ਨਿਆਣੇ ਨੇ ਕੀ ਸਿੱਖਣਾ ਵਾ?
ਅਜੇ ਤਾਂ ਕੁਛ ਵੀ ਨਹੀਂ ਆਏ ਤੇ ਇਹੋ ਜਿਹਾ ਨਿਆਣਾ ਤਾਂ ਜੇ ਸੁੱਤਾ ਹੀ ਨਹੀਂ ਉੱਠਦਾ। ਸਵੇਰੇ ਤੇ ਇਹਦਾ ਪਿਓ ਠਾਲਦਾ।
ਨਾਲੇ ਇਹਦੀ ਤੇ ਮਾਂ ਨੇ ਲਾਡਲੀ ਬੜੀ ਰੱਖੀ ਸੀ ਤੇ।
ਮੈਂ ਬੜੀ ਲਾਡਲੀ ਰੱਖੀ, ਸਾਰਿਆਂ ਹੀ ਰੱਖੀ ਸੀਗੀ।
ਹੂੰ।
ਸਾਨੂੰ ਕਿਹੜੀ ਇਹ ਹੁਣ ਦੁੱਪਰ ਆਈ ਆ। ਮੈਂ ਰੋਟੀ ਸਵੇਰੇ ਬਣਾਉਣੀ ਆ ਤੇ ਪਿਓ ਇਹਦਾ ਵਾ ਉਹ ਟਿਫਨ ਟਫਨ ਤਿਆਰ ਕਰਕੇ ਤੇ ਇਹਨੂੰ ਸਕੂਲੇ ਘਲਾਉਂਦਾ ਵਾ। ਕਈ ਵਾਰ ਵਿਚਾਰਾ ਸਿਰ ਵੀ ਇਹਦਾ ਵਾਹ ਦਿੰਦਾ। ਬੜਾ ਔਖਾ ਸਾਨੂੰ ਹੋ ਗਿਆ। ਸੌਂ ਗਈ, ਆ ਜਾ ਮਨਪ੍ਰੀਤ, ਉੱਥੇ ਬਹਿਨੇ ਰੈਸਟ ਕਰ ਲੈਂਦੇ ਘੜੀ ਇਹਨੂੰ।
ਹਾਂ, ਬਜ਼ੁਰਗਾਂ ਕੋ ਤੇ ਬਹੁਤ ਔਖਾ ਵਾ ਨਿਆਣੇ।
ਆ ਜਾ, ਬਹਿ ਜਾ।
ਬੜੇ ਰੀਝਾਂ ਨਾਲ ਉਹਨਾਂ ਨੇ ਘਰ ਬਣਾਇਆ ਸੀਗਾ।
ਘਰ ਤੇ ਬੜਾ ਸੋਹਣਾ ਕਿਤੇ ਬਣਾਇਆ, ਸਭ ਕੁਛ ਹੀ ਮਾਲਕ ਨੇ ਦਿੱਤਾ ਵਾ, ਇੱਕ ਉਹਦੀ ਹੁਣ ਘਾਟ ਵਾ ਜਿਹੜੀ ਰੱਬ ਲੈ ਗਿਆ ਬਾਹੋਂ ਫੜ ਕੇ, ਨਹੀਂ ਤੇ ਢਿੱਲ ਮੱਠ ਤੇ ਹੁੰਦੀ ਆ।
ਹੂੰ। ਹੂੰ।
ਤੇ ਇਹ ਥੋੜਾ ਸਾਨੂੰ ਤਾਂ ਪਤਾ ਹੀ ਨਹੀਂ ਵੀ ਸਾਡੇ ਨਾਲ ਆਹ ਗੱਲ ਬਣ ਜਾਣੀ ਹੈ। ਤੇ ਕੀ ਕਰੀਏ ਮਨਪ੍ਰੀਤ ਹੁਣ ਅਸੀਂ?
ਕਰਨਾ ਕੀ ਆਂਟੀ ਜੀ, ਹੁਣ ਵੇਖੋ ਵੀ ਰਿਸ਼ਤਾ ਕਰੋ ਭਾਜੀ ਦਾ ਦੋਰੇ, ਚੱਲ ਨਿਆਣੀ ਨੂੰ ਵੀ ਮਾਂ ਮਿਲ ਜੂਗੀ ਤੇ ਤੁਹਾਨੂੰ ਵੀ ਹੁਣ ਸਹਾਰਾ ਤੇ ਚਾਹੀਦਾ ਹੀ ਆ। ਕਿੰਨਾ ਕੁ ਚਿਰ ਵਾ।
ਸਹਾਰਾ ਤੇ ਪੁੱਤ ਚਾਹੀਦਾ ਵਾ। ਮਤਈਆਂ ਜਿਹੜੀਆਂ ਵਾ ਉਹ ਕਿੱਥੇ ਮਾਵਾਂ ਬਣਦੀਆਂ, ਮਾਵਾਂ ਆਪਣੀਆਂ ਹੀ ਹੁੰਦੀਆਂ ਵਾ।
ਨਹੀਂ, ਜ਼ਰੂਰੀ ਵੀ ਨਹੀਂ ਆਂਟੀ ਜੀ ਇਹ ਵੀ ਮਤਰਈਆਂ ਜਿਹੜੀਆਂ ਉਹ ਵਿਤਕਰਾ ਹੀ ਕਰਨਗੀਆਂ, ਕਈ ਚੰਗੀਆਂ ਵੀ ਮਿਲ ਜਾਂਦੀਆਂ ਵਾ। ਤੇ ਜੇ ਤੁਸੀਂ ਮੰਨੋ ਤੇ ਮੈਂ ਫਿਰ ਕਰਾਉਣੀ ਆ ਰਿਸ਼ਤਾ। ਮੇਰੇ ਵੀ ਉੱਥੇ ਪੇਕੇ ਨਾ ਗੁਆਂਢ ਵਿੱਚ ਹੈਗੀ ਆ ਕੁੜੀ, ਤੇ ਉਹਦਾ ਨਾ ਮਾਂ ਵਾ ਨਾ ਪਿਓ ਵਾ, ਤੇ ਬਸ ਇਹ ਵੀ ਪਿੱਛੇ ਔਲਾਦ ਨਹੀਂ ਹੋਈ ਤੇ ਉਹਨੂੰ ਵੀ ਧੱਕਾ ਹੀ ਦੇਣ ਵਾਲੀ ਗੱਲ ਹੋ ਗਈ ਆ।
ਦੱਸ ਕਰਮ ਉਹਦੇ।
ਹੂੰ।
ਉਹ ਨਹੀਂ, ਉਹਦੇ ਵੀ ਕਰਮ, ਉਹ ਫਿਰ ਧੱਕਿਆਂ ਜੋਗੀ ਵਿਚਾਰੀ ਉਹ ਵੀ।
ਹੂੰ।
ਖਣੀ ਕਿਸ ਤਰ੍ਹਾਂ ਦੀਆਂ ਮਹਾਰਾਜ ਲਿਖ ਦਿੰਦਾ ਵਾ।
ਮੈਂ ਤਾਂ ਅੱਗੇ ਕਿਹਾ ਕਿਤੇ ਜਿਹੜੇ ਉਹ ਨਿਆਣੇ ਰੁਲਦੇ ਆ ਮਾਵਾਂ ਤੋਂ ਬਿਨਾਂ, ਤੇ ਕਿਤੇ ਜਿਹੜੀਆਂ ਵਾ ਮਾਵਾਂ ਲੱਭਦੀਆਂ ਫਿਰਦੀਆਂ, ਬਥੇਰੇ ਖੂਹੀ ਜਾਲ ਪਾਏ, ਪਰ ਨਹੀਂ, ਕਰਮਾਂ ਦੇ ਨਾਲ ਹੀ ਹੁੰਦਾ ਵਾ ਨਾ।
ਮਾਵਾਂ ਲੱਭਦੀਆਂ ਫਿਰਦੀਆਂ।
ਤੇ ਕੀ ਪਤਾ ਉਹਦੇ ਸੰਜੋਗ ਇੱਥੇ ਹੀ ਨਾ ਹੋਣ।
ਹੈ ਤੇ ਪੁੱਤ ਠੀਕ ਵਾ, ਡਰ ਹੀ ਲੱਗਦਾ ਵਾ।
ਨਹੀਂ, ਤੁਸੀਂ ਕੋਈ ਨਹੀਂ, ਇੱਕ ਵਾਰੀ ਨਾ ਆਪਣੇ ਘਰੇ ਸਲਾਹ ਕਰੋ।
ਹਾਂ।
ਤੇ ਮੇਰੀ ਗਰੰਟੀ ਤੇ ਤੁਸੀਂ ਕਰ ਲਓ।
ਕਿਸ ਤਰ੍ਹਾਂ ਦਾ ਹਿਸਾਬ ਵਾ ਉਹਦਾ, ਤੇਰੇ ਪੇਕੇ ਵਾ?
ਹਾਂਜੀ, ਪੇਕੇ ਆ। ਸੁਭਾਅ ਤੇ ਉਹਦਾ ਬੜਾ ਵਧੀਆ ਜੇ। ਹੁਣ ਤੇ ਵਿਚਾਰੀ ਐਵੇਂ ਦੁੱਖਾਂ ਦੀ ਮਾਰੀ ਆ, ਕੋਈ ਵੀ ਨਹੀਂ, ਆਂਢ ਗੁਆਂਢ ਵੀ ਨਹੀਂ ਬਹਿੰਦਾ, ਤੁਹਾਨੂੰ ਪਤਾ ਹੀ ਆ ਫਿਰ।
ਅਸੀਂ ਤਾਂ ਪੁੱਤ ਕੀ ਆਂਦੇ ਹੁੰਦੇ, ਨਦੀ ਕਿਨਾਰੇ ਰੁੱਖ। ਸਾਡਾ ਤਾਂ ਹੁਣ ਉਹ ਹਿਸਾਬ ਵਾ ਤੇ ਇਹ ਨਿਆਣੀ ਦਾ ਹੀ ਆ। ਅਸੀਂ ਤਾਂ ਸੋਚਣ ਡਏ ਵੀ ਚਲੋ ਇਹਨਾਂ ਦੀ ਰੋਟੀ ਪੱਕ ਜੂਗੀ।
ਉਹ ਤੇ ਮੈਂ ਵੇਖਣ ਡਈ ਆ ਵੀ ਏਡੇ ਵੱਡੇ ਘਰ ਦੀ ਜਾਂ ਤੇ ਸਫਾਈ ਕਰ ਲਓ ਜਾਂ ਰਸੋਈ ਚੌਂਕੇ ਦਾ ਕਰ ਲਓ ਜਾਂ ਫਿਰ ਨਿਆਣੇ ਸਾਂਭ ਲਓ।
ਮੇਰੇ ਕੋਲ ਤਾਂ ਹੁਣ ਧੀਏ ਕੁਛ ਨਹੀਂ ਹੁੰਦਾ। ਇੱਕ ਤਾਂ ਮੈਨੂੰ ਗਮ ਵਾ ਤੇ ਦੂਜੀ ਮੈਂ ਉਹ ਨਿਆਣੀ ਵੱਲ ਵੇਹਨੀ ਆ ਤੇ ਮੇਰੇ ਕੋਲ ਹੁਣ ਮੈਂ ਕੰਮ ਕਰਨ ਵਾਲੀ ਥੋੜੀ ਆ।
ਹਾਂਜੀ।
ਮੈਂ ਤਾਂ ਵਾ ਹੁਣ ਬਹਿ ਕੇ ਖਾਣ ਵਾਲੀ।
ਕੋਈ ਨਹੀਂ, ਤੁਸੀਂ ਫਿਰ ਨਾ ਮੇਰੇ ਤੇ ਇੱਕ ਵਾਰੀ ਵਿਸ਼ਵਾਸ ਕਰਕੇ ਤੇ ਤੁਸੀਂ ਕਰੋ ਰਿਸ਼ਤਾ ਉੱਥੇ।
ਜੋ ਉਹਦੇ ਨਾਲ ਫਿਰ ਮੈਂ ਕਰੂੰਗੀ ਗੱਲ ਹੈ।
ਹਾਂਜੀ, ਕਿਉਂਕਿ ਕੁੜੀ ਨੂੰ ਮਾਂ ਮਿਲ ਜਾਣੀ ਆ ਤੇ ਤੁਹਾਨੂੰ ਵੀ ਬਥੇਰਾ ਆਸਰਾ।
ਮਾਂ ਵੀ ਚੰਗੀ ਹੋਵੇ ਤੇ ਚਲੋ ਧੀ ਕਿੰਨੀ ਛਿੰਦੀ ਕੁੜੀ ਰੱਖੀ ਸੀ ਅਸੀਂ।
ਨਹੀਂ ਨਹੀਂ, ਚੰਗੀ ਆ। ਜ਼ਰੂਰੀ ਨਹੀਂ ਹੁੰਦਾ ਵੀ ਮਤਰਈਆਂ ਜਿਹੜੀਆਂ ਵਾ ਉਹ ਵਿਤਕਰਾ ਹੀ ਕਰਦੀਆਂ ਵਾ ਜਾਂ ਵੀ ਕੁੱਟਦੀਆਂ ਮਾਰਦੀਆਂ, ਜਿੱਦਾਂ ਆਪਾਂ ਸੁਣਿਆ ਵਾ ਹਨਾ।
ਮੈਂ ਤਾਂ ਨਹੀਂ ਵੀ ਕਿਤੇ ਉਹੋ ਜੀ ਨਾ ਹੋਵੇ, ਅਸੀਂ ਸਗੋਂ ਜ਼ਿਆਦਾ ਧੀਏ ਸਜ਼ਾ ਵਿੱਚ ਲੱਗ ਜੀਏ।
ਨਹੀਂ ਨਹੀਂ, ਕੋਈ ਨਹੀਂ, ਤੁਸੀਂ ਸਿਰ ਤੇ ਹੀ ਆ। ਜੇ ਇਹੋ ਜਿਹਾ ਕੁਛ ਕਰੂਗੀ ਤੇ ਕੋਈ ਨਹੀਂ, ਮੈਂ ਹੈਗੀ ਆ ਜਵਾਬ ਦੇ।
ਅੱਛਾ, ਹੈ ਨਹੀਂ ਉਹਦਾ ਕੋਈ ਵੀ?
ਨਹੀਂ, ਉਹਦਾ ਨਹੀਂ ਜੇ ਕੋਈ ਵੀ ਹੈਗਾ।
ਕੀ ਪਤਾ ਠੋਕਰ ਵੱਜੀ ਆ ਤੇ ਚੰਗੀ ਰਵੇ।
ਹਾਂਜੀ।
ਆ ਵੀ ਪਿੱਛੋਂ ਠੋਕਰ ਵੱਜੀ ਉਹਨੂੰ ਤੇ ਚੰਗੀ ਰਵੇ। ਮੈਂ ਕਰੂੰਗੀ ਜੇ ਉਹਦੇ ਨਾਲ ਸਲਾਹ, ਜੇ ਮੰਨ ਗਿਆ ਤੇ।
ਆਹੋ, ਕਰਨਾ ਤੇ ਪੈਣਾ ਵਾ ਅੱਗੇ।
ਤੇ ਚਲੋ ਧੀ ਨੂੰ ਮਾਂ ਮਿਲ ਜੇ।
ਅੱਗੇ ਉਹਨਾਂ ਦੀ ਵੀ ਬੜੀ ਵੱਡੀ ਅਜੇ ਜ਼ਿੰਦਗੀ ਆ, ਕਿੱਦਾਂ ਲੰਘਣੀ ਆ।
ਮੈਂ ਤੇ ਉਹਦੇ ਮੂੰਹ ਵੱਲ ਵੇਹਨੀ ਤਾਂ ਮੈਨੂੰ ਡੋਬ ਪੈਂਦਾ, ਜੇ ਕੁੜੀ ਵੱਲ ਵੇਹਨੀ ਤਾਂ ਡੋਬ ਪੈਂਦਾ, ਤੇ ਮੈਂ ਮਨਪ੍ਰੀਤ ਕੀ ਕਰਾਂ, ਮੈਂ ਬੜੀ ਔਖੀ ਆ।
ਅਜੇ ਪੁੱਤ ਹੁੰਦਾ ਨਾ ਆਂਟੀ ਜੀ ਤੇ ਤਾਂ ਵੀ ਸੀਗਾ ਵੀ ਚੱਲ ਕੱਲ ਨੂੰ ਨੂੰਹ ਆ ਜਾਊਗੀ, ਧੀ ਵਿਆਹ ਕੇ ਤੋਰ ਦੂਗਾ ਤੇ ਫਿਰ ਉਹ ਤੇ ਇਕੱਲੇ ਦਾ ਇਕੱਲਾ।
ਨੌ ਆ ਜੂਗੀ। ਇਹੋ ਹੀ ਧੀ ਦਾ ਹੀ ਦੁੱਖ ਮਾਰਦਾ ਈ ਓ।
ਚਲੋ ਕੋਈ ਨਹੀਂ, ਤੁਸੀਂ ਕਰਿਓ ਸਲਾਹ ਤੇ ਫਿਰ ਮੈਨੂੰ ਦੱਸਿਓ। ਤੇ ਕੁੜੀ ਵੱਲੋਂ ਕੋਈ ਨਹੀਂ, ਮੈਂ ਗਰੰਟੀ ਹੈ ਮੇਰੇ ਵੱਲੋਂ, ਤੇ ਕਰਨਾ ਤੇ ਪੈਣਾ ਹੀ ਆ, ਅੱਜ ਨਹੀਂ ਤੇ ਕੱਲ।
ਜੇ ਤੇ ਪਿਆਰ ਕਰੂਗੀ ਤੇ ਚੱਲ ਧੀ ਵੀ ਉਹ ਨਿਆਣੀ ਜਿਹੜੀ ਉਹ ਵੀ ਯਾਦ ਨਾ ਕਰੂ।
ਹਾਂਜੀ।
ਹੁਣ ਉਹਨੂੰ ਕੋਈ ਬਿਮਾਰੀ ਨਹੀਂ, ਉਹਨੂੰ ਮਾਂ ਦਾ ਹੀ ਦੁੱਖ ਮਾਰੀ ਜਾਣ ਡਿਆ, ਇਹ ਨਿਆਣੀ ਆ।
ਹਾਂਜੀ ਹਾਂਜੀ।
ਬਥੇਰਾ ਸਮਝਾਉਂਦੀ ਆ, ਉਹਦਾ ਪਿਓ ਵੀ ਸਮਝਾਉਂਦਾ ਵਾ ਵੀ ਜਿਹੜੇ ਚੱਲ ਜਾਣ ਉਹ ਆਉਂਦੇ ਨਹੀਂ ਹੁੰਦੇ। ਤੇ ਫੇਰ ਵੀ ਹੁਣ ਵੇ ਬੁਖਾਰ ਚੜਿਆ ਤੇ ਕਰਨ ਡਈ ਸੀਗੀ, ਮੰਮਾ ਮੇਰੇ ਲਾਗੇ ਬਹਿੰਦੀ ਹੁੰਦੀ।
ਪਰ ਫੇਰ ਵੀ ਜਿੱਦਾਂ ਕਹਿੰਦੇ ਨਾ ਵਿਹੜੇ 'ਚ ਵੜੋ ਤੇ ਸਕੂਲੋਂ ਆਉਂਦਿਆਂ ਮਾਂ ਨਾ ਦਿਖੇ ਤੇ ਹੋਰ ਤਰ੍ਹਾਂ ਹੋਣ ਡੈ ਪੈਂਦਾ।
ਹੈਂ। ਨਿਆਣੇ ਨੂੰ ਹੁੰਦਾ ਵਾ।
ਹਾਂਜੀ, ਮਾਂ ਤੇ ਘੜੀ ਪਲ ਇੱਧਰ ਉੱਧਰ ਹੋ ਜੇ ਤੇ ਲੱਭਣ ਲੱਗ ਜਾਈਦਾ ਉਸੇ ਵੇਲੇ।
ਜੇ ਨਿਆਣੇ ਦੀ ਮਾਂ ਪਰੇ ਹੋ ਜੇ ਤੇ ਨਿਆਣਾ ਲੱਭਦਾ, ਤੇ ਜੇ ਨਿਆਣਾ ਅੱਖਾਂ ਤੋਂ ਪਰੇ ਹੋ ਜੇ ਤੇ ਮਾਂ ਤੇ ਕੀ ਬੀਤਦੀ ਆ। ਤੇਰੇ ਵੀ ਨਿਆਣੇ ਹੈਗੇ ਹੀ ਆ।
ਸਹੀ ਗੱਲ ਆ।
ਅੱਛਾ ਧੀਏ, ਚਲੋ
ਰੱਬ ਹੀ ਲੈ ਜਾਂਦਾ ਵਾ ਬੰਨ ਕੇ, ਨਹੀਂ ਤੇ ਕਿੱਥੋਂ ਮਾਵਾਂ ਦਾ।
ਜਾਣ ਨੂੰ ਜੀਤ ਨਹੀਂ ਕਰਦਾ। ਆ ਨਹੀਂ ਜੀਤ ਨਹੀਂ ਕਰਦਾ।
ਹਾਂ, ਮਾਵਾਂ ਨੂੰ ਤੇ ਵੇਲ ਹੀ ਨਹੀਂ ਹੈਗਾ ਜਾਣ ਦਾ ਕਿਤੇ। ਤੇ ਕੋਈ ਨਹੀਂ, ਤੁਸੀਂ ਕਰਿਓ ਸਲਾਹ, ਫਿਰ ਮੈਨੂੰ ਦੱਸ ਦਿਓ ਫੋਨ ਤੇ।
ਚੰਗਾ।
ਹਾਂਜੀ।
ਜੇ ਮੰਨ ਜੂਗਾ ਤੇ ਉਹਦੀ ਵੇ ਪਹਾੜ ਜਿੰਨੀ ਉਮਰ ਪਈ ਆ।
ਹਾਂਜੀ।
ਤੇ ਨਿਆਣੀ ਨੂੰ ਵੀ ਮਾਂ ਚਾਹੀਦੀ ਆ। ਮੈਂ ਤੇ ਇਹੋ ਆਨੀ ਚੱਲ ਚੰਗੀ ਆ ਜੇ।
ਨਹੀਂ ਨਹੀਂ, ਉਹ ਚੰਗੀ ਜੇ।
ਤੇ ਮੈਂ ਕਿਹੜਾ ਇੱਥੇ ਬਹਿ ਰਹਿਣਾ ਅਜੇ।
ਹਾਂਜੀ।
ਚਲੋ।
ਚਲੋ ਠੀਕ ਆ ਫਿਰ।
ਹਾਂ, ਚੰਗਾ।
ਹਾਂਜੀ, ਆਇਓ ਫਿਰ ਘਰ ਨੂੰ ਕਿਤੇ।
ਹਾਂ, ਚੰਗਾ, ਆਉਂਗੀ ਮੈਂ।
ਹਾਂ, ਸਲਾਹ ਕਰਕੇ ਤੇ ਫਿਰ ਜਾਂ ਆ ਹੀ ਜਾਇਓ।
ਚੰਗਾ, ਮੈਂ ਸਲਾਹ ਕਰੂੰਗੀ ਤੇ ਫਿਰ ਮੈਂ ਤੈਨੂੰ ਧੀਏ ਦੱਸੂਗੀ ਕੀ ਆਂਦਾ ਮੁੰਡਾ।
ਹਾਂਜੀ, ਠੀਕ ਜੇ। ਹਾਂ।
ਚਲੋ ਚੰਗਾ।
ਚੰਗਾ।
ਕੰਮ ਤਾਂ ਨਾ ਝੱਟ ਹੀ ਖਤਮ ਹੋ ਜਾਂਦਾ ਵਾ। ਵੀ ਕੰਮ ਹੀ ਜ਼ਿਆਦਾ ਹੋਵੇ ਤਾਂ ਬੰਦਾ ਲੱਗਾ ਰਹਿੰਦਾ ਵਾ ਤੇ ਆਪਣੇ ਦੁੱਖਾਂ ਵੱਲ ਧਿਆਨ ਨਹੀਂ ਜਾਂਦਾ ਬੰਦੇ ਦਾ। ਉਹ ਦੋ ਫੁਲਕੇ ਲਾ ਲਏ, ਮਾੜਾ ਜਿਹਾ ਝਾੜੂ ਫੇਰ ਲਿਆ, ਝਾੜੂ ਵੀ ਕੀ ਫੇਰਨਾ ਹੁੰਦਾ, ਖਲਾਰਾ ਕਿਹੜਾ ਪੈਂਦਾ ਵਾ। ਨਿਆਣਿਆਂ ਨਾਲ ਹੀ ਖਲਾਰਾ ਪੈਂਦਾ ਵਾ। ਉੱਦਾਂ ਨਾ ਮਨਪ੍ਰੀਤ ਵੀ ਵੇਖ ਲਾ ਚੰਗੀ ਆ ਵਿਚਾਰੀ। ਮੈਨੂੰ ਕੋਈ ਨਹੀਂ ਲਾਗੇ ਬਿਠਾ ਕੇ ਖੁਸ਼ ਤੇ ਵੇਖ ਲਾ ਕਿੰਨੇ ਨਾ ਮੇਰਾ ਸੋਚ ਕੇ ਤੇ ਫੇਰ ਆਈ ਆ। ਏਦਾਂ ਵੀ ਕੋਈ ਕੋਈ ਸੋਚਦਾ ਵਾ। ਇਹੀ ਸੋਚਦੀ ਹੋਣੀ ਆ ਕਿ ਚੱਲ ਇਹਨੂੰ ਵੀ ਕੋਈ ਆਹਰ ਮਿਲ ਜੂਗਾ। ਮੈਨੂੰ ਕਹਿਣ ਦੇ ਵੀ ਕੁੜੀ ਨੂੰ ਆਪਣੀ ਧੀ ਸਮਝੀ। ਚਲ ਮੈਂ ਤੇ ਧੀ ਸਮਝੂੰਗੀ ਵੀ ਮੈਂ ਤੇ ਪਹਿਲਾਂ ਹੀ ਦੁਖੀ ਆ, ਮੇਰਾ ਕਿਹੜਾ ਕੋਈ ਧੀ ਪੁੱਤ ਆ। ਮੈਨੂੰ ਤਾਂ ਸਗੋਂ ਆਹਰ ਮਿਲ ਜੂਗਾ। ਕੀ ਉਹ ਆਪਣੀ ਮਾਂ ਨੂੰ ਭੁਲਾ ਕੇ ਮੈਨੂੰ ਆਪਣੀ ਮਾਂ ਸਮਝੂਗੀ? ਮਾਵਾਂ ਬੜੀ ਚੀਜ਼ ਹੁੰਦੀਆਂ ਵਾ। ਮੈਨੂੰ ਆ ਤੇ ਮੈਨੂੰ ਕਿਹੜਾ ਆਪਣੀ ਮਾਂ ਭੁੱਲਦੀ ਆ। ਪਤਾ ਨਹੀਂ ਸਮਝੂਗੀ ਕਿ ਨਾ ਸਮਝੂਗੀ। ਪਤਾ ਨਹੀਂ ਮੈਂ ਚੰਗਾ ਕੀਤਾ ਉਹਨੂੰ ਹਾਂ ਕਰਕੇ ਕਿ ਮਾੜਾ ਕੀਤਾ ਵਾ। ਉਹ ਨਾ ਆਵੇ ਮੇਰੇ ਦਾ ਮੱਥੇ ਤੇ ਇੱਕ ਹੋਰ ਧੱਬਾ ਲੱਗ ਜੇ ਮਤਰੇਈ ਮਾਂ ਵਾਲਾ। ਕੀ ਕਰਾਂ ਮੈਂ? ਚੱਲ ਜਿੱਥੇ ਰੱਬ ਨੇ ਅੱਗੇ ਇੰਨੇ ਧੱਕੇ ਦਿੱਤੇ ਆ, ਉੱਥੇ ਜੇ ਨਾ ਚੰਗਾ ਹੋਊਗਾ ਤੇ ਚੱਲ ਇਹ ਵੀ ਧੱਕਾ ਸਹੀ। ਤੇ ਕੀ ਪਤਾ ਉਹ ਚੰਗਾ ਮੇਰਾ ਸੋਚ ਹੀ ਲਵੇ ਰੱਬ। ਚੱਲ ਪਰਮਾਤਮਾ ਤੇ ਹੀ ਆਸਾਂ ਵਾ।
ਹਾਇਆ।
ਕੀ ਗੱਲ?
ਕੁੱਖ ਨੀ।
ਹਾਂ।
ਮੈਂ ਬਾਹਰ ਖੇਡਣ ਜਾਣਾ ਹੈਗਾ ਦਾਦੀ, ਮੈਂ ਚਲ ਜਾ।
ਬੁਖਾਰ ਲੱਥ ਗਿਆ ਵਾ?
ਹਾਂ, ਲੱਗਦਾ ਤੇ ਹੈ ਨਹੀਂ ਮੈਨੂੰ ਹੁਣ। ਮੈਂ ਬਾਹਰ ਖੇਡਣ ਚਲ ਜਾ, ਮੈਨੂੰ ਜੀਵਨ ਸੱਦਣ ਡਿਆ ਹੈਗਾ।
ਫੇਰ ਨਾ ਤੈਨੂੰ ਥਕੇਵੇਂ ਦੇ ਨਾਲ ਬੁਖਾਰ ਹੋ ਜੇ। ਹੈਂ, ਮੇਰੇ ਕੋਲ ਪੁੱਤ ਤੈਨੂੰ ਨਹੀਂ ਸਾਂਭਿਆ ਜਾਂਦਾ।
ਨਹੀਂ ਹੁੰਦਾ ਦਾਦੀ, ਉਹ ਵੇਖੋ ਜੀਵਨ ਵੀ ਤੇ ਪਹਿਲਾਂ ਬਿਮਾਰ ਹੋਇਆ ਸੀ, ਉਹ ਵਿਹਲਾ ਖੇਡਦਾ ਰਹਿੰਦਾ, ਉਹਨੂੰ ਕੁੱਖ ਨਹੀਂ ਹੋਇਆ ਦੁਬਾਰਾ ਤੋਂ।
ਤੇ ਤੂੰ ਭੱਜ ਭੱਜ ਕੇ ਤੇ ਫੇਰ ਤੇਰੀਆਂ ਲੱਤਾਂ ਨਾ ਪੀੜ ਕਰਨ ਡੈ ਪਣ ਤੇ ਬੁਖਾਰ ਹੋ ਜੇ।
ਨਹੀਂ, ਆਪਾਂ ਬਹਿ ਕੇ ਖੇਡ ਲਾਂਗੇ।
ਪਾਪਾ ਤੇਰਾ ਮੈਨੂੰ ਫੇਰ ਗੁੱਸੇ ਹੋਊਗਾ ਵੀ ਤੂੰ ਘਲਾ ਦਿੱਤੀ ਆ।
ਨਹੀਂ, ਆਪਾਂ ਦੋਵੇਂ ਫਿਰ ਬਹਿ ਕੇ ਖੇਡ ਲਾਂਗੇ, ਨਹੀਂ ਤੇ ਫਿਰ।
ਭੱਜਣਾ ਨੀਗਾ, ਭੱਜਿਆਂ ਪਤਾ ਲੱਤਾਂ ਨੂੰ ਪੀੜ ਹੋਣ ਡੈ ਪੈਂਦੀ ਹੁੰਦੀ ਆ ਤੇ ਫੇਰ ਬੁਖਾਰ ਹੋ ਜਾਂਦਾ ਵਾ। ਤੇ ਮਸਾਂ ਤੈਨੂੰ ਰਮਾਨ ਆਇਆ ਵਾ। ਕਿੰਨਾ ਚਿਰ ਵੇਖ ਤੂੰ ਰਹੀ 2-3 ਦਿਨ ਮੰਜੇ ਤੇ ਪਈ।
ਹਾਂ, ਪਰ ਹੁਣ ਫਿਰ ਤੋਂ ਜੇ ਮੈਂ ਉੱਥੇ ਜਾ ਕੇ ਬਹਿ ਗਈ, ਇੱਥੇ ਵੀ ਬੈਠੀ ਰਹਿੰਦੀ ਸੀਗੀ, ਉੱਥੇ ਵੀ ਬੈਠੀ ਰਹਿੰਦੀ, ਫਿਰ ਤੋਂ ਮੈਂ ਥੱਕ ਹੀ ਗਈ।
ਚੰਗਾ ਫਿਰ ਚੱਲ ਜਾ ਤੇ ਭੱਜੀ ਨਾ, ਚੰਗਾ।
ਠੀਕ ਆ।
ਆਹੋ, ਤੇ ਉਸ ਤਰ੍ਹਾਂ ਨਾ ਥੋੜਾ ਥੋੜਾ ਇੱਥੇ ਲਾਗੇ ਲਾਗੇ ਖੇਡੀ ਤੇ ਛੇਤੀ ਆ ਜੀ ਘਰ ਨੂੰ।
ਠੀਕ ਆ।
ਤੇਰਾ ਪਾਪਾ ਆਉਣ ਵਾਲਾ, ਤੂੰ ਮੈਨੂੰ ਆਣ ਕੇ ਗੁੱਸੇ ਨਾ ਹੋਵੇ।
ਠੀਕ ਆ।
ਹਾਂ। ਮਨਪ੍ਰੀਤ ਆਈ ਸੀ, ਉਸ ਤਰ੍ਹਾਂ ਤੋਂ ਚੰਗੀ ਗੱਲ ਕਰਕੇ ਮੇਰੇ ਨਾਲ ਗਈ ਆ। ਤੇ ਮੈਂ ਵੀ ਸੋਚਿਆ ਰਾਤੀ ਵੀ ਮਨ ਵਿੱਚ ਵੀ ਚੱਲ ਚੰਗਾ ਹੀ ਆ ਜੇ ਹੋ ਜੇ ਕਿਸੇ ਘਰ ਘਰਾਣੇ ਦੀ ਚੰਗੀ ਆ ਜੇ ਤੇ ਧੀ ਵੀ ਮੇਰੀ ਚੱਲ ਸੌਖੀ ਹੋ ਜੂਗੀ, ਢੱਕੀ ਜਾਊਗੀ। ਤੇ ਮੈਂ ਉਹਨੂੰ ਦਬਕੇ ਮਾਰਦੀ ਰਹਿੰਦੀ ਵਿਚਾਰੀ ਨੂੰ, ਕਦੀ ਆਹ ਕਰ ਕਦੀ ਆਹ ਕਰ, ਸਕੂਲੋਂ ਆਉਂਦੀ ਨਾ ਮੈਂ ਇਹਨੂੰ ਪੜ੍ਹਨ ਨਹੀਂ ਦਿੰਦੀ ਆ, ਤੇ ਕੀ ਪਤਾ ਉਹਨੂੰ ਥਕੇਵੇਂ ਨਾਲ ਨਹੀਂ ਬੁਖਾਰ ਹੋ ਗਿਆ। ਤੇ ਜੋਧਾ ਆਉਂਦਾ ਵਾ ਤੇ ਮੈਂ ਗੱਲ ਉਹਦੇ ਨਾਲ ਕਰਦੀ ਆ। ਜੋਧਾ ਸਮਰੀਤ ਖੇਡਣ ਗਈ ਆ।
ਮਾਤਾ ਕਿੱਥੇ ਗਈ ਸਮਰੀਤ? ਹਾਂ, ਉਹ ਤਾਂ ਬੁਖਾਰ ਚੜਿਆ ਤੇ ਉਹ ਲੱਥਾ।
ਬੁਖਾਰ ਤੇ ਚੜਿਆ, ਹੁਣ ਨਿਆਣੇ ਨੂੰ ਕਿੰਨਾ ਕੁ ਚਿਰ ਅੰਦਰ ਰੱਖੀਏ। ਉਹ ਆਂਦੀ ਸੀ ਮੇਰਾ ਜੀ ਕਰਦਾ, ਤੇ ਮੈਂ ਵੀ ਆਖਿਆ ਚੱਲ ਉਹਦੇ ਨਿਆਣੇ ਦੇ ਨਾਲ ਖੇਡੂਗੀ ਤੇ ਚਲੋ।
ਉਹਨੂੰ ਥਕੇਵੇਂ ਨਾਲ ਫੇਰ ਬੁਖਾਰ ਚੜ ਜਾਣਾ।
ਮੈਂ ਉਹਨੂੰ ਆਖਿਆ ਛੇਤੀ ਆ ਜੀ, ਤੇਰਾ ਪਾਪਾ ਮੈਨੂੰ ਗੁੱਸੇ ਨਾ ਹੋਵੇ, ਉਹ ਆਉਣੀ ਵਾਲਾ, ਤੂੰ ਆ ਗਿਆ ਵਾ, ਚੱਲ ਕੋਈ ਨਹੀਂ ਮਾਰ ਲੈਨੇ ਆ ਆਵਾਜ਼। ਤੇ ਮੈਂ ਇੱਕ ਤੇਰੇ ਨਾਲ ਗੱਲ ਕਰਨੀ ਸੀਗੀ।
ਹਾਂ ਕਰ।
ਆਹ ਉੱਥੇ ਬਹਿ ਕੇ ਕਰੀ।
ਚਲ ਆ ਜਾ। ਹਾਂ, ਕੀ ਗੱਲ ਕਰਨੀ ਹੈ?
ਗੱਲ ਤੇ ਪੁੱਤ ਕਰਨੀ ਸੀਗੀ, ਕੀ ਮੈਂ ਤੇਰੇ ਨਾਲ ਕਰਾਂ ਤੇ ਕੀ ਨਾ ਕਰਾਂ।
ਹੂੰ।
ਕੱਲ ਮਨਪ੍ਰੀਤ ਆਈ ਸੀ
ਹੂੰ।
ਤੇ ਉਹ ਮੈਨੂੰ ਆਖ ਕੇ ਗਈ ਵੀ ਕੁੜੀ ਬੜੀ ਚੰਗੀ ਆ।
ਕੌਣ?
ਆਂਦੀ ਆ ਮੇਰੇ ਪੇਕੇ ਆ।
ਹੂੰ।
ਤੇ ਉਹਦਾ ਅੱਗਾ ਪਿੱਛਾ ਕੋਈ ਨਹੀਂ ਵਿਚਾਰੀ ਦਾ, ਬੜੀ ਦੁੱਖਾਂ ਦੀ ਮਾਰੀ ਆ।
ਅੱਛਾ।
ਤੇ ਜੇ ਆਪਾਂ ਜੋਦੇ ਕਰ ਲਈਏ, ਚਲੋ ਸਾਡੀ ਕੁੜੀ ਵੀ ਸੌਖੀ ਹੋ ਜੇ। ਮੈਂ ਵੀ ਉਹਨੂੰ ਖਿੱਚ ਖਿੱਚ ਕੁੜੀ ਨੂੰ ਪੈਂਦੀ ਰਹਿੰਦੀ ਆ ਵਿਚਾਰੀ ਨੂੰ, ਸਕੂਲੋਂ ਆਉਂਦੀ ਨੂੰ, ਸਕੂਲ ਜਦੋਂ ਪੜ੍ਹਦੀ ਆ ਤਾਂ ਵੀ ਆਂਦੀ ਮੇਰੇ ਕੋਲ ਵੀ ਨਹੀਂ ਕੁਛ ਹੁੰਦਾ, ਤੇ ਆਪਾਂ ਪੁੱਤ ਚੱਲ ਕਰ ਨਾ ਲਈਏ।
ਮੈਨੂੰ ਵੀ ਮੰਨਣਾ ਆਉਂਦਾ ਸੀ, ਪਰ ਮੈਂ ਕਿਹਾ ਜੇ ਪਤਾ ਨਹੀਂ ਚੰਗੀਆਂ ਕਿੱਦਾਂ ਦੀ ਹੋਣੀ ਆ, ਇਹਨਾਂ ਮੁੜ ਕੇ ਕੁੜੀ ਦਾ ਆ ਕੇ ਹੋਰ ਹੀ ਮੰਦਾ ਹਾਲ ਕਰਦੇ।
ਉਹ ਆਨੀ ਮਤਈਆਂ ਤੇ ਮਤਈਆਂ ਹੀ ਹੁੰਦੀਆਂ ਵਾ, ਤੇ ਕਈਆਂ ਨੂੰ ਜਿਹੜੀ ਠੋਕਰ ਲੱਗੀ ਹੋਵੇ ਨਾ ਜੋਦੇ, ਉਹ ਨਹੀਂ ਕਰਦੀਆਂ, ਜਿਨ੍ਹਾਂ ਨੂੰ ਪਿੱਛੇ ਠੋਕਰ ਲੱਗੀ ਹੋਵੇ।
ਹਾਂ, ਪਰ ਅੱਜ ਤੱਕ ਜਿੰਨੀਆਂ ਵੇਖੀਆਂ ਕਰਦੀਆਂ ਤੰਗ ਹੀ ਆਈਆਂ ਮਤਰੇ ਨਿਆਣੇ ਨੂੰ, ਬਣਿਆ ਤੇ ਕੋਈ ਨਹੀਂ।
ਹੈ ਤੇ ਤੇਰੀ ਉਹ ਨਹੀਂ ਹੈ ਤੇ ਤੇਰੀ ਗੱਲ ਠੀਕ ਵਾ, ਤੇ ਪਰ ਮੈਂ ਕਿਹੜੀ ਪੁੱਤ ਬਹਿ ਰਹਿਣਾ ਹੈ, ਬਿਮਾਰ ਸ਼ਮਾਰ ਤੇਰੇ ਹੁੰਦਿਆਂ ਮੈਂ ਰਹਿਨੀ ਆ, ਤੇ ਮੇਰੇ ਕੋਲ ਵੀ ਐਡਾ ਵੱਡਾ ਘਰ ਵਾ, ਨਾ ਮੇਰੇ ਕੋਲ ਸਾਂਭਿਆ ਜਾਂਦਾ ਵਾ।
ਆਹੋ, ਉਹ ਤੇ ਗੱਲ ਹੈਗੀ।
ਤੇ ਆਪੇ ਪਿਆਰ ਪਾ ਲੈਣਾ ਵਾ। ਕੁੱਤਾ ਤੇ ਨਿਆਣਾ ਮੂੰਹ ਲਾਏ ਦਾ ਹੁੰਦਾ ਵਾ, ਇਹ ਵੀ ਪਿਆਰ ਪਾਊਗੀ ਤੇ ਉਹ ਵੀ ਪਾਊਗੀ। ਚੱਲ ਹੁਣ ਤੋਂ ਉਹਨੂੰ ਮੈਂ ਸਮਝਾਉਂਗੀ।
ਇਹ ਨਿੱਕੀ ਜਿਹੀ ਜਿੰਦ ਵਾ, ਇਹਨੂੰ ਕਿਤੇ ਇਹ ਨਾ ਹੋਵੇ ਵੀ ਇਹਦੀ ਜ਼ਿੰਦਗੀ ਖਰਾਬ ਹੋ ਜੇ।
ਉਹ ਤੇ ਪੁੱਤ ਹੁਣ ਕਰਮਾਂ ਦੀਆਂ ਗੱਲਾਂ।
ਹੂੰ।
ਉਹਨੂੰ ਕੀ ਹੋਇਆ ਹੈਗਾ ਜੀ ਜਿਹੜੀ ਛੱਡ ਕੇ ਝਾਟੀ ਚਲ ਗਈ, ਰੁਲਦੇ ਸਾਨੂੰ।
ਆਹੋ, ਉਹ ਤੇ ਹੈ ਹੀ ਆ।
ਰੱਬ ਨੇ ਵੀ ਪੁੱਤ ਸਾਡਾ ਕੁਛ ਨਹੀਂ ਸੋਚਿਆ।
ਉਹ ਤਾਂ ਹੈ ਹੀ ਆ, ਕੋਈ ਨੀ ਸੋਚਿਆ।
ਤੇ ਮੈਂ ਤੇ ਆਨੀ ਆ ਚੱਲ ਗੱਲ ਕਰ ਹੀ ਲਈਏ। ਉਹ ਤੇ ਆਂਦੀ ਗਰੰਟੀ ਚੁੱਕਦੀ ਸੀ, ਆਂਦੀ ਸੀਗੀ ਵੀ ਜੇ ਕੋਈ ਵੀ ਗੱਲ ਹੋਊਗੀ ਤੇ ਤੁਸੀਂ ਮੈਨੂੰ ਪੁੱਛਿਓ। ਤੇ ਉਹ ਵੀ ਬੜੀ ਆਂਦੀ ਦੁੱਖਾਂ ਦੀ ਮਾਰੀ ਕੱਲੀ ਕੱਲੀ ਰਹਿੰਦੀ ਆ, ਉਹਦਾ ਕੋਈ ਨਹੀਂ ਅੱਗਾ ਪਿੱਛਾ ਹੈਗਾ।
ਆਹੋ, ਦੱਸਦਾ ਭਲਵਾਨ ਵੀ ਇਹੋ ਦੱਸਦਾ ਸੀ, ਕਹਿੰਦਾ ਆਹੋ, ਮੰਨੇ ਨੇ ਕੀਤੀ ਮੇਰੇ ਨਾਲ, ਪਰ ਮੈਂ ਤਾਂ ਉਹਨੂੰ ਮਨੇ ਕਰਤਾ, ਮੈਂ ਕਿਹਾ ਨਹੀਂ ਯਾਰ ਮੈਂ
ਤੇਰੇ ਨਾਲ ਵੀ ਕੀਤੀ ਗੱਲ? ਉਹ ਵੀ ਆਂਦੇ ਸਾਨੂੰ ਵੇਖ ਕੇ ਬੜਾ ਦੁੱਖ ਕੁੜੀ ਵੱਲ ਆਉਂਦਾ ਵਾ।
ਜਿਹੜਾ ਆਉਂਦਾ ਤਾਂ ਹੈਗਾ ਹੀ ਆ ਨਾ, ਕੀ ਕਰੇ ਹੁਣ ਬੰਦਾ।
ਤੇ ਆਂਦੀ ਮੈਂ ਉਹਦੇ ਨਾਲ ਵੀ ਗੱਲਬਾਤ ਕੀਤੀ ਆ, ਤੇ ਉਹ ਆਂਦੀ ਸੀ ਵੀ ਚੱਲ ਮੈਂ ਵੀ ਦੁੱਖਾਂ ਦੀ ਮਾਰੀ ਮੈਂ ਧੀ ਬਣਾ ਕੇ ਰੱਖੂੰਗੀ, ਮੇਰੀ ਵੀ ਜ਼ਿੰਦਗੀ ਇਸ ਤਰ੍ਹਾਂ ਹੀ ਲੰਘਣ ਡਈ ਆ।
ਤਾਂ ਵੇਖ ਲਓ ਜਿੱਦਾਂ ਤੁਹਾਨੂੰ ਚੰਗਾ ਲੱਗਦਾ, ਪਹਿਲਾਂ ਕੁੜੀ ਨੂੰ ਪੁੱਛ ਲੈਂਦੇ, ਕੁੜੀ ਕਹਿੰਦੀ ਆ।
ਉਹ ਤੇ ਨਿਆਣੀ ਆ, ਨਿਆਣੀ ਵਿਚਾਰੀ ਨੇ ਕੀ ਆਖਣਾ।
ਆਹ ਕਹਿਣਾ ਤਾਂ ਨਹੀਂ ਫੇਰ ਵੀ ਚਲੋ।
ਚੱਲ ਤੂੰ ਪੁੱਛ ਲਾ ਉਹਨੂੰ ਵੀ, ਖੁਸ਼ ਹੁੰਦੀ ਆ ਉਹ। ਜੀਤ ਨੀ ਗਾ ਹਜੇ ਕਰਦਾ, ਪਰ ਕੀ ਕਰੀਏ ਹੁਣ ਅਸੀਂ ਆਪਣੇ ਬਿਪਤਾ ਦੇ ਮਾਰੇ ਡਏ ਆ ਕਰਨ।
ਉਹ ਹੈਗਾ ਤਾਂ ਬਿਪਤਾ ਦੇ ਮਾਰੇ ਹੀ ਆ, ਕੀ ਕਰ ਲੈਣਾ।
ਨਾ ਤੇ ਕੀ ਕਰ ਲੈਣਾ ਅਸੀਂ।
ਚੱਲ ਜਿੱਦਾਂ ਤੈਨੂੰ ਚੰਗਾ ਲੱਗਦਾ ਵੇਖ ਲੈ।
ਮੈਨੂੰ ਚੰਗਾ ਕੀ ਲੱਗਣਾ ਵਾ, ਮੈਂ ਤਾਂ ਤੁਹਾਡੇ ਵੱਲ ਹੀ ਵੇਹਨੀ ਆ, ਮੈਂ ਤਾਂ ਹਰ ਵੇਲੇ ਝੂਲਦੀ ਰਹਿਨੀ ਵੀ ਕੀ ਕਰਾਂ ਮੈਂ ਹੁਣ, ਮੇਰੇ ਕੋਲ ਵੀ ਨੀ ਕੁਛ ਹੁੰਦਾ, ਤੂੰ ਵੀ ਆਉਣਾ ਵਾ, ਤੂੰ ਵੀ ਆਣ ਕੇ ਕਰਦਾ ਵਾਂ। ਤੇ ਕੰਮ ਕਰ ਬੰਦੇ ਥੋੜੇ ਕੰਮ ਕਰਦੇ ਚੰਗੇ ਲੱਗਦੇ ਆ ਪੁੱਤ।
ਆਹੋ, ਗੱਲ ਤੇ ਇਹੀ ਆ।
ਤੇ ਉਹ ਵੀ ਨਿਆਣੀ ਜੀ ਆ ਹਜੇ ਨਾ ਉਹਦੇ ਕੋਲ ਜਦੋਂ ਲੀੜ, ਮੇਰਾ ਵੀ ਬੜਾ ਮਨ ਦੁਖੀ ਹੁੰਦਾ ਜਦੋਂ ਮੈਂ ਉਹਨੂੰ ਆਖ ਦਿੰਦੀ ਆ ਤੂੰ ਲੀੜੇ ਧੋ, ਤੂੰ ਭਾਂਡੇ ਮਾਂਜ ਆ, ਥਾਂ ਹੂੰਜ। ਇੰਨੇ ਨਿਆਣੇ ਨੂੰ ਤਾਂ ਪਤਾ ਹੀ ਨਹੀਂ ਹੁੰਦਾ ਇਹਨਾਂ ਗੱਲਾਂ ਦਾ।
ਨਹੀਂ ਪਤਾ, ਚੱਲ ਵੇਖ ਲਓ ਜਿੱਦਾਂ ਚੰਗਾ ਲੱਗਦਾ। ਕਰ ਲਾ ਜਿੱਦਾਂ ਵੀ ਹੁੰਦਾ।
ਤੇਰੀ ਸਲਾਹ ਹੀ ਲੈਣੀ ਸੀ ਮੈਂ।
ਚੱਲ ਕਰ ਲੈਂਦੇ ਵਿਚਾਰ ਫਿਰ।
ਆਹੋ ਚੱਲ ਤੂੰ ਵੀ ਆਪਣੀ ਵਿਚਾਰ ਕਰ ਲਾ ਤੇ ਵੇਖ ਲਾ ਜੇ ਤੈਨੂੰ ਚੰਗਾ ਲੱਗਦਾ ਵਾ ਤੇ।
ਹੂੰ। ਚੰਗੇ ਨੂੰ ਉੱਥੇ ਕੀ ਆ, ਘਰ ਸਾਂਭਣ ਵਾਲੀ ਚਾਹੀਦੀ ਆ, ਹੁਣ ਚੰਗੇ ਨੂੰ ਉੱਥੇ ਹੈ ਵਾ।
ਤੂੰ ਵੀ ਉਹਨੂੰ ਕੁੜੀ ਨਾਲ ਗੱਲ ਕਰ ਲਈ ਨਾ ਵੀ ਮੇਰਾ ਘਰ ਸਾਂਭੇਗੀ, ਮੇਰੀ ਧੀ ਨੂੰ ਸਾਂਭੇਗੀ।
ਹੂੰ। ਆਹੋ, ਉਹ ਤੇ ਫਿਰ ਗੱਲ ਕਰਕੇ ਲਿਆਵਾਂਗੇ।
ਆ ਵੀ ਹੁਣ ਤੇਰੇ ਤੇ ਆ ਪੁੱਤ ਗੱਲ।
ਹੂੰ, ਕੋਈ ਨਹੀਂ ਕਰ ਲੈਂਦੇ ਗੱਲ, ਫਿਰ ਸਲਾਹ ਕਰ ਲੈਂਦੇ।
ਆਹੋ ਤੇ ਉਹਨੂੰ ਸਰਬਜੀਤ ਨੂੰ ਵੀ ਪੁੱਛ ਲਾ।
ਸਮਰੀਤ ਸਹੀ ਨੇ ਕੀ ਕਹਿਣਾ ਵਾ।
ਮੈਂ ਤੇ ਆ ਗੱਲਾਂ ਕਰਦੀ ਤੇ ਮੈਨੂੰ ਤੇ ਆਪ ਤਰੇਲੀਆਂ ਆਉਂਦੀਆਂ ਵੀ ਕੀ ਸਾਡੇ ਨਾਲ ਦੁੱਖ ਆ, ਸਾਨੂੰ ਕੀ ਬਣਿਆ ਸਾਡੇ ਨਾਲ, ਹੈਂ ਕੀ ਬਣਿਆ ਸਾਡੇ ਨਾਲ, ਕੀ ਬਣਿਆ।
ਚੱਲ ਕੋਈ ਨਾ, ਰੋ ਨਾ, ਕੋਈ ਗੱਲ ਨਹੀਂ। ਹਾਂ।
ਅਜੇ ਕੱਲ ਅਸੀਂ ਵਿਆਹੁੰਦੇ ਫਿਰਦੇ ਸੀਗੇ ਤੇ ਅੱਜ ਸਾਡੇ ਨਾਲ ਆਹ ਧੱਕਾ ਹੋ ਗਿਆ।
ਆਹ, ਜਿੰਨਾ ਕੁ ਸਾਥ ਉਹਦਾ ਹੈਗਾ ਨਿਭਾ ਗਈ।
ਉਹਦਾ ਜਾਣ ਨੂੰ ਤੇ ਜੀ ਨਹੀਂ ਸੀ ਕਰਦਾ, ਖਣੀ ਕਿਉਂ ਰੱਬ ਲੈ ਗਿਆ ਉਹਨੂੰ। ਚਲੋ ਅੱਛਾ, ਜਿਸ ਤਰ੍ਹਾਂ ਚੰਗਾ ਲੱਗਾ, ਕੀ ਪਤਾ ਉਹਨੂੰ ਕਿੰਨੀ ਕੁ ਲੋੜ ਸੀ ਗਾੜੀ।
ਹਾਂ।
ਜੇ ਸਾਨੂੰ ਉਹਦੀ ਲੋੜ ਸੀ ਤੇ ਰੱਬ ਨੂੰ ਖਣੀ ਕਿੰਨੀ ਕੁ ਸੀਗੀ।
ਹੂੰ, ਬਿਲਕੁਲ ਬਿਲਕੁਲ। ਚੱਲ ਕੋਈ ਗੱਲ ਨਹੀਂ, ਵੇਖ ਲੈ। ਚੱਲ ਕਰ ਲਾ ਰੋਟੀ ਪਾਣੀ ਤੂੰ।
ਚਲੋ ਕਰਨਾ ਹੀ ਆ ਗੋਹਾ ਫੂਕਾ, ਕੀ ਕਰਨਾ, ਢਿੱਡ ਤਾਂ ਹੁਣ ਭਰਨਾ ਹੀ ਹੋਇਆ, ਕੀ ਕਰੀਏ।